ਸਪੈਸ਼ਲ ਓਲੰਪਿਕ ਭਾਰਤ ਦੇ ਦਿਸ਼ਾ ਨਿਰਦੇਸ਼ਾਂ ਤੇ Hoshiarpur 'ਚ ਸਪੈਸ਼ਲ ਓਲੰਪਿਕ ਪੰਜਾਬ ਦੇ ਬੈਨਰ ਹੇਠ ਸਪੈਸ਼ਲ ਲੜਕੀਆਂ ਦੀ ਟੇਬਲ ਟੈਨਿਸ ਕੌਮੀ ਪੱਧਰ ਦੀ ਪ੍ਰਤੀਯੋਗਿਤਾ ਕਰਵਾਈ ਜਾ ਰਹੀ ਹੈ, ਜੋ ਕਿ Hoshiarpur ਦੇ GSM ਆਸ਼ਾ ਕਿਰਨ ਸਪੈਸ਼ਲ ਸਕੂਲ 'ਚ ਆਯੋਜਿਤ ਹੋਵੇਗੀ।
ਸਰ, ਇਹ ਸਿਰਫ ਸਪੈਸ਼ਲ ਬੱਚਿਆਂ ਦੀ ਹੈ?
ਹਾਂ, ਸਪੈਸ਼ਲ ਲੜਕੀਆਂ, ਓਨਲੀ ਫੀਮੇਲ।
ਫੀਮੇਲ।
ਮੇਲ ਦਾ ਹੁਣੇ ਪਿੱਛੇ ਹੋ ਕੇ ਹਟਿਆ, ਫੀਮੇਲ ਦਾ ਸੀ ਪੰਜਾਬ 'ਚ ਹੋਣਾ ਸੀ ਤੇ Hoshiarpur ਕਰਾਇਆ। ਤੇ ਸਾਡੇ ਸਾਬਕਾ ਪ੍ਰਧਾਨ ਮਹੇੜੂ ਸਾਹਿਬ, ਮਲਕੀਤ ਸਿੰਘ ਮਹੇੜੂ। ਵੱਖਰੀ ਕਰ ਦਿੰਦੇ ਤੁਸੀਂ, ਸ਼ਾਰਟ ਕਰ ਲਓ, ਬਾਈ ਵੱਖਰੀ ਕਰ ਲਓ।
ਵਾਈਟ ਵੱਖਰੀ ਕਰ ਦਿੰਦੇ। ਇੰਟਰੋਡਕਸ਼ਨ ਸਟਾਰਟ
ਹੈਂ?
ਤੁਸੀਂ ਕੋਈ ਕੁਐਸਚਨ ਕਰੋਗੇ ਜਾਂ ਸਿੱਧਾ ਅਸੀਂ ਇਹ ਦੱਸ ਦਈਏ ਇਹਦੇ ਬਾਰੇ ਸਾਰੇ?
ਨਹੀਂ, ਤੁਸੀਂ ਸਿੱਧਾ ਹੀ ਦੱਸ ਦਿਓ ਕੋਈ।
ਸਿੱਧਾ ਹੀ, ਚਲੋ ਠੀਕ ਹੈ, ਸਟਾਰਟ ਕਰੀਏ, ਤੁਸੀਂ ਕਹੋਗੇ ਤਾਂ ਅਸੀਂ ਸਟਾਰਟ ਕਰਾਂਗੇ।
ਜੀ, ਹਾਂਜੀ।
ਸਾਰੇ ਪੱਤਰਕਾਰ ਭਰਾਵਾਂ ਦਾ, ਸਾਰਿਆਂ ਦਾ ਬਹੁਤ-ਬਹੁਤ welcome ਹੈ। ਅੱਜ ਇਸ ਪ੍ਰੈਸ ਕਾਨਫਰੰਸ 'ਚ ਮੇਰੇ ਨਾਲ ਆਸ਼ਾਦੀਪ ਵੈਲਫੇਅਰ ਸੁਸਾਇਟੀ ਤੇ ਡਿਸਟ੍ਰਿਕਟ ਸਪੈਸ਼ਲ ਓਲੰਪਿਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਤਰਨਜੀਤ ਸਿੰਘ, ਸਾਬਕਾ ਪ੍ਰਧਾਨ ਮਲਕੀਤ ਸਿੰਘ ਮੇੜੂ ਜੀ ਔਰ
ਨੈਸ਼ਨਲ ਚੈਂਪੀਅਨਸ਼ਿਪ ਤੁਹਾਡੇ ਵੱਲੋਂ ਕਰਵਾਈ ਜਾ ਰਹੀ ਹੈ, ਕੀ ਪੂਰਾ ਪ੍ਰੋਗਰਾਮ ਹੈ?
ਸਪੈਸ਼ਲ ਓਲੰਪਿਕ ਭਾਰਤ ਜਿਹੜੀ ਕਿ ਇੰਟੈਲੈਕਚੁਅਲੀ ਡਿਸੇਬਲਡ ਜਿਹੜੇ ਬੱਚੇ ਹੁੰਦੇ ਆ, ਉਹਨਾਂ ਦੀਆਂ ਗੇਮਸ ਜਿਹੜੀਆਂ ਪੂਰੇ ਇੰਡੀਆ 'ਚ ਉਹੀ ਕਰਵਾਉਂਦੀ ਹੈ। ਉਹਨਾਂ ਦੀ ਸਿਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਵਰਲਡ ਲੈਵਲ ਤੇ ਓਲੰਪਿਕਸ ਵਿੱਚ ਭੇਜਣਾ ਸਪੈਸ਼ਲ ਓਲੰਪਿਕ ਭਾਰਤ ਜਿਹੜੀ ਹੈ ਉਹ ਕਰਦੀ ਹੈ। ਉਹਦੇ ਜਿਹੜੀ ਅੱਗੇ ਯੂਨਿਟ ਹੈ ਪੰਜਾਬ ਦਾ ਸਪੈਸ਼ਲ ਓਲੰਪਿਕ ਭਾਰਤ ਪੰਜਾਬ ਚੈਪਟਰ, ਉਹਨੂੰ ਇਹ ਮਾਣ ਮਿਲਿਆ National Championship for Table Tennis Female, ਇਹ ਜਿਹੜਾ ਹੋਸਟ ਕਰਨ ਦਾ ਮੌਕਾ ਜਿਹੜਾ ਪੰਜਾਬ ਨੂੰ ਦਿੱਤਾ ਗਿਆ। ਇਹ ਜਿਹੜਾ ਇਵੈਂਟ ਹੈ, ਇਹ Hoshiarpur 'ਚ 8 ਤੋਂ 12 ਮਾਰਚ ਨੂੰ Hoshiarpur 'ਚ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਇੰਡੀਆ ਭਰ ਤੋਂ ਵੱਖ-ਵੱਖ ਰਾਜਾਂ ਤੋਂ ਜਿਹੜੀਆਂ ਟੀਮਾਂ ਇਹ 'ਚ ਭਾਗ ਲੈਣ ਆ ਰਹੀਆਂ। ਇਹ ਸਿਰਫ ਫੀਮੇਲ ਦਾ ਹੈ। ਇਹਦੇ ਵਿੱਚ ਸਮਝੋ ਤੁਸੀਂ ਜੇ ਨੇੜੇ ਦੀ ਗੱਲ ਕਰੀਏ, ਚੰਡੀਗੜ੍ਹ, ਹਰਿਆਣਾ, ਦਿੱਲੀ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਕਰਨਾਟਕ, ਕੇਰਲਾ, ਬਿਹਾਰ, ਅਲੱਗ-ਅਲੱਗ ਸਟੇਟਸ ਤੋਂ ਸਾਰੀਆਂ ਟੀਮਾਂ ਜਿਹੜੀਆਂ ਇਹ 8 ਤਰੀਕ ਨੂੰ ਇੱਥੇ ਪਹੁੰਚ ਜਾਣਗੀਆਂ। 9 ਤਰੀਕ ਨੂੰ ਇਹਨਾਂ ਗੇਮਸ ਦੀ ਜਿਹੜੀ ਹੈ ਓਪਨਿੰਗ ਸੈਰੇਮਨੀ ਕੀਤੀ ਜਾਏਗੀ। ਸੈਂਚੁਰੀ ਪਲਾਈਵੁੱਡ ਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਪ੍ਰੇਮ ਭਜੰਕਾ ਜੀ ਔਰ ਉਹਨਾਂ ਦੇ ਪਲਾਂਟ ਹੈੱਡ ਲੋਕਲ ਮਿਸਟਰ ਸੱਬਰਵਾਲ, ਉਹ ਵੀ ਨਾਲ ਇੱਥੇ ਪਹੁੰਚ ਰਹੇ ਨੇ ਓਪਨਿੰਗ ਸੈਰੇਮਨੀ ਤੇ।
ਤੇ 3 ਦਿਨ ਲਗਾਤਾਰ ਇਵੈਂਟ ਚੱਲਣਗੇ। ਦੂਸਰੇ ਦਿਨ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰੇਮਨੀ ਹੋਏਗੀ ਔਰ ਲਾਸਟ ਜਿਹੜੀ ਕਲੋਜ਼ਿੰਗ ਹੈ, ਉਹ 11 ਤਰੀਕ ਨੂੰ, ਮਾਰਚ ਨੂੰ, ਮੰਡੇ ਨੂੰ, ਉਹ ਇਹਦੀ ਕਲੋਜ਼ਿੰਗ ਸੈਰੇਮਨੀ ਜਿਹੜੀ ਹੈ ਹੋਏਗੀ। ਸੰਜੀਵ ਵਾਸਲ ਜੀ ਆਉਣਗੇ ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਮੈਡਮ ਸੰਗੀਤਾ ਮਿੱਤਲ, ਉਹ ਸ਼ਿਰਕਤ ਕਰਨ ਆ ਰਹੇ ਨੇ ਔਰ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਪਹੁੰਚਣਗੇ।
ਸਰ, ਉਮਰ ਦਰਾਜ ਕਿੰਨੀ ਤੈਅ ਕੀਤੀ ਗਈ ਹੈ?
ਇਹਦੇ 'ਚ ਜਿਹੜੇ ਬੱਚੇ ਹੈ, ਇਸ ਤਰ੍ਹਾਂ ਹੁੰਦਾ, ਸਪੈਸ਼ਲ ਓਲੰਪਿਕ 'ਚ ਪਹਿਲਾਂ ਤਾਂ ਹੁੰਦੀ ਹੈ ਸਿਲੈਕਸ਼ਨ ਡਿਸਟ੍ਰਿਕਟ ਲੈਵਲ ਤੇ। ਹਰ ਇੱਕ ਡਿਸਟ੍ਰਿਕਟ ਦੀਆਂ ਪਹਿਲਾਂ ਪੂਰੇ ਪੰਜਾਬ 'ਚ ਅਸੀਂ ਸਿਲੈਕਸ਼ਨ ਟ੍ਰਾਇਲ ਕਰਾਏ, ਇਸੇ ਤਰ੍ਹਾਂ ਵੱਖ-ਵੱਖ ਇੰਡੀਆ 'ਚ ਵੀ ਹੁੰਦੇ ਆ। ਔਰ ਉਹਨਾਂ ਦੀ ਸਿਲੈਕਸ਼ਨ ਤੋਂ ਬਾਅਦ ਸਟੇਟ ਦੀ ਟੀਮ ਸਿਲੈਕਟ ਕੀਤੀ, ਉਹ ਅਸੀਂ ਲੁਧਿਆਣੇ ਕਰਵਾਈ ਸੀ, ਪੰਜਾਬ ਦੀ ਟੀਮ ਸਿਲੈਕਟ ਕੀਤੀ। ਔਰ ਇਹ ਸਾਰੇ ਇੰਡੀਆ ਤੋਂ ਜਿਹੜੇ ਬੱਚੇ ਆ ਰਹੇ ਆ, ਇੱਥੋਂ ਫਿਰ ਸਿਲੈਕਸ਼ਨ ਹੋਣੀ ਹੈ। ਜਿਹੜੀਆਂ ਵਰਲਡ ਸਮਰ ਗੇਮਸ ਹੋ ਰਹੀਆਂ 2027 'ਚ, ਉਹਨਾਂ ਦੀ ਤਿਆਰੀ ਜਿਹੜੀ ਹੁਣ ਤੋਂ ਸ਼ੁਰੂ ਕੀਤੀ ਜਾ ਰਹੀ। ਔਰ ਜਿਹੜੀਆਂ 27 ਦੀਆਂ ਜਿਹੜੀਆਂ ਵਰਲਡ ਸਮਰ ਗੇਮਸ ਆ, ਉਹ ਚਾਈਲ 'ਚ ਹੋ ਰਹੀਆਂ, ਜਿਹੜੀਆਂ ਅਰਜਨਟਾਈਨ ਤੇ ਸਾਊਥ ਅਮਰੀਕਾ ਚਾਈਲ ਕੰਟਰੀ ਹੈ, ਉੱਥੇ 2027 'ਚ ਹੋਣ ਜਾ ਰਹੀਆਂ। ਉਹਦੀ ਜਿਹੜੀ ਸਿਲੈਕਸ਼ਨ ਦਾ ਪ੍ਰੋਸੈਸ ਹੈ, ਇਹਨਾਂ ਗੇਮਸ ਦੇ ਵਿੱਚੋਂ ਜਿਹੜੀਆਂ ਲੜਕੀਆਂ ਸਿਲੈਕਟ ਹੋਣੀਆਂ, ਉੱਥੇ ਹੀ ਹੋਣੀਆਂ।
ਇਹ ਕਿਹੜੀ ਜਗ੍ਹਾ ਆਰਗੇਨਾਈਜ਼ ਕੀਤਾ ਜਾ ਰਿਹਾ ਜੀ?
ਕਿਹੜਾ ਜੀ?
ਕਿਹੜੀ ਜਗ੍ਹਾ ਹੋਣਗੇ ਜਿਹੜਾ?
ਇਹ JSS ਆਸ਼ਾ ਕਿਰਨ ਜਹਾਨ ਕੇਲਾ ਜਿਹੜਾ ਸਪੈਸ਼ਲ ਸਕੂਲ ਹੈ, ਸਪੈਸ਼ਲ ਸਕੂਲ, ਉੱਥੇ ਇਹ ਸਾਰਾ ਗੇਮਸ ਦਾ ਜਿਹੜੀਆਂ ਆਰਗੇਨਾਈਜ਼ ਹੈ, ਉੱਥੇ ਹੀ ਹੋਣੀਆਂ, ਕਰਵਾਈਆਂ ਜਾਣੀਆਂ। ਔਰ ਇੱਥੋਂ ਜਿਹੜੀ ਹੈ ਨੈਸ਼ਨਲ ਤੋਂ ਵੀ ਰਿਸੋਰਸ ਪਰਸਨ ਦਿੱਲੀ ਤੋਂ ਔਰ ਅਲੱਗ-ਅਲੱਗ ਸਟੇਟਸ ਤੋਂ ਜਿਹੜੇ ਆ, ਜਿਨ੍ਹਾਂ ਨੇ ਗੇਮਸ ਕੰਡਕਟ ਕਰਨੀ ਹੈ, ਉਹ ਸਾਰੀ ਟੀਮ ਜਿਹੜੀ ਆ ਉਹ ਬਾਹਰੋਂ ਆਏਗੀ।
ਵਿਨਿੰਗ ਪ੍ਰਾਈਜ਼ ਸਰ ਕਿਆ ਹੋਵੇਗਾ?
ਨਹੀਂ, ਇਹਦੇ 'ਚ ਵਿਨਿੰਗ ਪ੍ਰਾਈਜ਼ ਵਗੈਰਾ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਇਹਦੇ 'ਚ ਜਿਹੜੀ ਹੈ ਸਿਲੈਕਸ਼ਨ ਹੋਣੀ ਹੈ, ਜਿਹੜੇ ਬੱਚੇ ਚੈਂਪੀਅਨ ਹੋਣਗੇ, ਉਹਨਾਂ ਨੂੰ ਫਿਰ ਅਗਲੇ ਜਿਹੜੇ ਸਿਲੈਕਸ਼ਨ ਕੋਚਿੰਗ ਕੈਂਪ ਅੱਗੋਂ ਲੱਗਣੇ ਨੇ 15-15 ਦਿਨ ਦੇ, ਤਿੰਨ ਚਾਰ ਅਲੱਗ-ਅਲੱਗ, 6 3 3 2 2 3 3 ਮਹੀਨੇ ਦੇ ਫਰਕ ਨਾਲ ਅੱਗੇ ਕੋਚਿੰਗ ਕੈਂਪ ਚੱਲਦੇ ਰਹਿਣੇ। ਫਿਰ ਉਹਨਾਂ 'ਚ ਜਿੱਦਾਂ ਕਿਸੇ ਟੀਮ 'ਚ, ਜਿੱਦਾਂ ਹੁਣ ਫੁੱਟਬਾਲ ਦੀ ਹੈ, ਉਹ 'ਚ 50-60 ਬੱਚੇ ਸ਼ਾਰਟਲਿਸਟ ਕਰ ਲਏ ਜਾਂਦੇ ਆ, ਫਿਰ ਉਹ 'ਚੋਂ 30 ਲਏ ਜਾਂਦੇ, 30 ਤੋਂ 20 ਕੀਤੇ, 20 ਤੋਂ 15 ਕੀਤੇ, ਇਸ ਤਰ੍ਹਾਂ ਅਲੱਗ-ਅਲੱਗ ਕੈਂਪ 'ਚ ਛਾਣਨਾ ਲਾ ਲਾ ਕੇ ਤੇ ਫਾਈਨਲ ਜਿਹੜੀ ਟੀਮ ਜਿਹੜੀ ਆ, ਉਹ ਸਿਲੈਕਸ਼ਨ ਜਿਹੜੀ ਉਹ ਲਾਸਟ ਵਿੱਚ ਹੁੰਦੀ
ਇਹਦੀ ਟਾਈਮਿੰਗ ਕੀ ਹੋਊਗੀ ਸਰ?
ਹੈ। ਸਵੇਰੇ 9 ਵਜੇ ਸ਼ੁਰੂ ਹੋ ਜਾਣਾ ਜੀ ਇਵੈਂਟ, 9 ਵਜੇ ਤੋਂ ਲੈ ਕੇ ਸ਼ਾਮ 6-7 ਵਜੇ ਤੱਕ ਚੱਲਣਗੇ, 3 ਦਿਨ ਲਗਾਤਾਰ।
ਸਰ, ਜਿਵੇਂ ਕਿ ਤੁਸੀਂ ਦੱਸਦੇ ਕਿ ਪੂਰੇ ਆਲ ਓਵਰ ਇੰਡੀਆ ਦੇ ਵਿੱਚੋਂ, ਵੱਖ-ਵੱਖ ਸਟੇਟਸ ਦੇ ਵਿੱਚੋਂ ਫੀਮੇਲਸ ਆਉਣਗੀਆਂ ਪਾਰਟਿਸਪੇਟ ਕਰਨ ਗੇਮ ਦੇ ਵਿੱਚ।
ਹਾਂ ਹਾਂ
ਸੋ ਸਪੈਸ਼ਲ ਗਰਲਸ ਦਾ ਇਹ ਜਿਹੜਾ ਕੰਪੀਟੀਸ਼ਨ ਹੋਏਗਾ, ਸੋ ਉਹਨਾਂ ਦੀ ਸਾਂਭ ਸੰਭਾਲ ਨੂੰ ਲੈ ਕੇ ਉਹਨਾਂ ਦੀ
ਹਾਂਜੀ ਹਾਂਜੀ ਉਹਨਾਂ ਦਾ ਸਾਰਾ ਰਹਿਣਾ, ਖਾਣਾ ਪੀਣਾ ਦਾ ਸਾਰਾ ਸਟੇ ਜਿਹੜਾ ਹੈ, ਉਹ ਸਕੂਲ ਦੇ ਪ੍ਰੈਮਿਸਿਸ ਦੇ ਅੰਦਰ ਹੀ ਉੱਥੇ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜਾ ਹੁੰਦਾ ਕੋਟਾ ਵੀ ਹੁੰਦਾ, ਹਰ ਇੱਕ ਸਟੇਟ ਨੂੰ ਅਲੱਗ-ਅਲੱਗ ਕੋਟਾ ਮਿਲਦਾ। ਉਹਨਾਂ ਨਾਲ ਹਰ ਇੱਕ ਟੀਮ ਦਾ ਇੱਕ ਆਪਣਾ ਫੀਮੇਲ ਕੋਚ ਵੀ ਨਾਲ, ਇੱਕ ਫੀਮੇਲ ਅਟੈਂਡੈਂਟ, ਉਹ ਦੋ ਜਣੇ ਨਾਲ ਜਿਹੜੇ ਹਰ ਇੱਕ ਟੀਮ ਦੇ ਨਾਲ ਆਉਂਦੇ।
ਇਹ ਸਾਰਾ ਆਰਗੇਨਾਈਜੇਸ਼ਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਜਾਂ ਕੋਈ ਸਰਕਾਰ ਜਾਂ ਐਡਮਿਨਿਸਟ੍ਰੇਸ਼ਨ ਦਾ ਵੀ ਕੋਈ ਮਾੜਾ ਮੋਟਾ ਸਹਿਯੋਗ ਹੈ?
ਨਹੀਂ, ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਤਾਂ ਨਹੀਂ ਹੈਗਾ ਇਹਦੇ 'ਚ। ਜਿਹੜਾ ਜੋ ਵੀ ਖਰਚਾ ਪਾਣੀ ਹੁੰਦਾ, ਜੋ ਵੀ ਖਰਚਾ, ਉਹ ਸਾਰਾ ਅਸੀਂ ਆਸ਼ਾ ਦੀ ਵੈਲਫੇਅਰ ਸੁਸਾਇਟੀ ਹੈ, ਉਹ ਸਾਰਾ ਬੇਅਰ ਕਰ ਰਹੀ ਹੈ। ਔਰ ਇਹਦੇ 'ਚ ਜਿਹੜਾ ਟੀਮਾਂ ਜਿਹੜੀਆਂ ਆਉਂਦੀਆਂ, ਉਹਨਾਂ ਦਾ ਟਰੈਵਲਿੰਗ ਜਿਹੜਾ ਐਕਸਪੈਂਸਿਸ ਹੈ, ਉਹ ਟੀਮਾਂ ਨੇ ਆਪ ਕਰਨਾ ਹੁੰਦਾ। ਉਹ ਰੀਇੰਬਰਸ ਜਿਹੜਾ ਉਹਨਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਕੀਤਾ ਜਾਣਾ। ਲੇਕਿਨ ਲੋਕਲ ਰਹਿਣ ਦਾ, ਖਾਣ ਪੀਣ ਦਾ ਜੋ ਵੀ ਸਾਰਾ ਅਰੇਂਜਮੈਂਟ ਆ, ਗੇਮ ਨੂੰ ਕੰਡਕਟ ਕਰਨ ਦਾ ਜੋ ਵੀ ਜਿੰਨਾ ਵੀ ਖਰਚਾ ਹੈਗਾ, ਉਹ ਸਾਰਾ ਦਾ ਸਾਰਾ ਅਸੀਂ ਹੋਸਟ ਜਿਹੜੇ ਆ ਸਪੈਸ਼ਲ ਓਲੰਪਿਕ ਪੰਜਾਬ ਦੇ ਬੈਨਰ ਤਲੇ ਇਹ ਗੇਮਸ ਆਰਗੇਨਾਈਜ਼ ਕਰ ਰਹੀਆਂ ਔਰ ਹੋਸਟ ਇਹਨੂੰ ਡਿਸਟ੍ਰਿਕਟ ਸਪੈਸ਼ਲ ਓਲੰਪਿਕ ਐਸੋਸੀਏਸ਼ਨ Hoshiarpur ਜਿਹੜੀ ਆ ਉਹ ਕਰ ਰਹੀ ਹੈ।
ਇਹ ਸਪੈਸ਼ਲ ਓਲੰਪਿਕ ਪੰਜਾਬ ਜਾਂ ਭਾਰਤ ਦੇ ਸਰ ਬੈਨਰ?
ਨਹੀਂ, ਜਿਹੜਾ ਸਪੈਸ਼ਲ ਓਲੰਪਿਕ ਭਾਰਤ, ਉਹ ਹੈਗੀ ਨੈਸ਼ਨਲ ਬਾਡੀ ਜਿਹੜੀ Ministry of Youth Affair and Sports ਦੇ ਨਾਲ ਐਫੀਲੀਏਟਡ ਹੈ, ਗਵਰਨਮੈਂਟ ਆਫ ਇੰਡੀਆ ਦੇ ਨਾਲ। ਉਹ ਜਿੱਦਾਂ ਅਲੱਗ-ਅਲੱਗ Athletic Federation of India, Hockey Federation, ਇੱਦਾਂ ਦੀਆਂ ਅਲੱਗ-ਅਲੱਗ ਜਿਹੜੀਆਂ ਫੈਡਰੇਸ਼ਨ ਹੁੰਦੀਆਂ। ਜਿਹੜੀ ਸਪੈਸ਼ਲ ਓਲੰਪਿਕ ਭਾਰਤ ਹੈ, ਉਹ ਮਿਨਿਸਟਰੀ ਨਾਲ ਐਫੀਲੀਏਟਡ, ਗਵਰਨਮੈਂਟ ਆਫ ਇੰਡੀਆ ਨਾਲ। ਉਹਦਾ ਜ਼ਿੰਮੇਵਾਰੀ ਹੁੰਦੀ ਸਿਰਫ ਤੇ ਸਿਰਫ ਜਿਹੜੀਆਂ ਸਪੈਸ਼ਲ ਇੰਟੈਲੈਕਚੁਅਲੀ ਡਿਸੇਬਲ ਬੱਚੇ ਆ, ਉਹਨਾਂ ਦੀਆਂ ਜਿੰਨੀਆਂ ਵੀ ਗੇਮਸ ਹੁੰਦੀਆਂ, ਉਹ ਸਾਰੀਆਂ ਕਰਵਾਉਣ ਦਾ ਜਿੰਨਾ ਵੀ ਜਿਹੜਾ ਜ਼ਿੰਮੇਵਾਰੀ ਹੈ, ਕੰਡਕਟ ਹੈ, ਉਹ ਸਪੈਸ਼ਲ ਓਲੰਪਿਕ ਭਾਰਤ ਕਰਦੀ ਹੈ। ਉਹਨਾਂ ਨੇ ਕੀ ਕੀਤਾ ਵੀ ਪੂਰੇ ਇੰਡੀਆ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਆਪਣੇ ਆਪਣੇ ਯੂਨਿਟ ਬਣਾ ਕੇ ਰੱਖੇ ਆ। ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੇ ਵਿੱਚ ਉਹਨੂੰ ਅਸੀਂ ਕਹਿੰਦੇ ਸਪੈਸ਼ਲ ਓਲੰਪਿਕ ਭਾਰਤ ਪੰਜਾਬ ਚੈਪਟਰ, ਇਹਦੇ ਚੰਡੀਗੜ੍ਹ chapter, Delhi chapter, Maharashtra chapter, Karnataka chapter, ਅਲੱਗ-ਅਲੱਗ ਚੈਪਟਰ ਜਿਹੜੇ ਆ ਉਹਨਾਂ ਦੇ ਹੁੰਦੇ ਆ। ਇਹ
ਹੁਣ ਤੱਕ ਕਿੰਨੀਆਂ ਟੀਮਸ ਜਿਹੜੀਆਂ ਰਜਿਸਟਰ ਹੋ ਚੁੱਕੀਆਂ ਨੇ ਕੰਪੀਟ?
ਟੋਟਲ 12 ਟੀਮਾਂ ਦੀ ਕਨਫਰਮੇਸ਼ਨ ਆ ਚੁੱਕੀ ਹੈ ਸਾਡੇ ਕੋਲ। ਬਾਕੀ ਦਾ ਜੇ ਸਾਰਾ ਫਾਈਨਲ ਜਿਹੜਾ ਕੱਲ੍ਹ ਤੱਕ ਪਤਾ ਲੱਗੇਗਾ ਸਾਨੂੰ।